ਕਿਸਾਨ ਵੀਰੋ, ਮੈਂ ਬਲਵੀਰ ਸਿੰਘ ਜੜੀਆ। ਅੱਜ ਅਸੀਂ ਗੱਲ ਕਰ ਰਹੇ ਹਾਂ ਫਲਦਾਰ ਬੂਟਿਆਂ ਨੂੰ ਕੋਰੇ ਤੋਂ ਬਚਾਉਣ ਵਾਸਤੇ। ਕਿਸਾਨ ਵੀਰੋ, ਜਿਹੜੇ ਫਲਦਾਰ ਬੂਟੇ ਨੇ, ਖਾਸ ਕਰਕੇ ਛੋਟੇ ਬੂਟੇ ਜਿਵੇਂ ਪਪੀਤਾ ਹੋ ਗਿਆ, ਅੰਬ ਹੋ ਗਿਆ, ਅਮਰੂਦ ਹੋ ਗਏ, ਕਿੰਨੂ ਜਾਤੀ ਦੇ ਸਾਰੇ ਤਕਰੀਬਨ ਬੂਟੇ ਹੋ ਗਏ, ਤੇ ਇਹਨਾਂ ਨੂੰ ਕੋਰੇ ਤੋਂ ਬਚਾਉਣਾ ਬੜਾ ਜ਼ਰੂਰੀ ਹੈ, ਖਾਸ ਕਰਕੇ ਜਿਹੜੇ ਸਦਾਬਹਾਰ ਬੂਟੇ ਨੇ। ਕਿਸਾਨ ਵੀਰੋ, ਇਹਦੇ ਇੱਕ ਤਾਂ ਇਹ ਤਰੀਕਾ ਹੈਗਾ ਕੁੱਲੀ ਬਣਾ ਕੇ, ਜਾਣੀ ਢੱਕ ਕੇ ਬੂਟਿਆਂ ਨੂੰ, ਦੱਖਣ ਵਾਲਾ ਪਾਸਾ ਜਿਹੜਾ ਉਹ ਖਾਲੀ ਛੱਡਿਆ ਜਾਵੇ ਤੇ ਤਾਂ ਕਿ ਬੂਟੇ ਨੂੰ ਸਾਰੀ ਦਿਹਾੜੀ ਧੁੱਪ ਲੱਗੇ। ਤੇ ਦੂਜਾ ਤਰੀਕਾ ਇਹਦਾ ਵੀ ਜਦੋਂ ਕੋਰਾ ਪੈਣ ਦਾ ਜਿੱਦੇ ਡਰ ਹੈ, ਉੱਦੇ ਅਸੀਂ ਹਲਕਾ ਜਿਹਾ ਪਾਣੀ ਲਾ ਦਈਏ ਬੂਟਿਆਂ ਨੂੰ, ਤੇ ਉਹਦੇ ਨਾਲ ਵੀ ਜਿਹੜਾ ਧਰਤੀ ਦਾ ਟੈਂਪਰੇਚਰ ਆ ਉਹ ਵੱਧ ਜਾਂਦਾ ਤੇ ਬੂਟਿਆਂ ਨੂੰ ਕੋਰੇ ਤੋਂ ਬਚਾਇਆ ਜਾ ਸਕਦਾ। ਤੀਜਾ ਤਰੀਕਾ ਕਿਸਾਨ ਵੀਰੋ, ਜਿੱਦੇ ਕੋਰਾ ਪੈਣ ਦੇ ਚਾਂਸ ਨੇ, ਉਸ ਦਿਨ ਅਸੀਂ ਧੂੰਈ ਕਰ ਸਕਦੇ ਹਾਂ ਥੋੜ੍ਹਾ, ਜਿਵੇਂ ਬੂਟਿਆਂ ਦੇ ਵਿੱਚ ਜਿਹੜੇ ਪੱਤੇ ਵਗੈਰਾ ਹੋਰ ਵਗੈਰਾ ਉਹ ਅਸੀਂ ਇਕੱਠੇ ਕਰਕੇ ਰੱਖ ਲਈਏ, ਉਸ ਦਿਨ ਜੇ ਅਸੀਂ ਧੂੰਆਂ ਕਰ ਦਾਂਗੇ ਤਾਂ ਉਹਦੇ ਨਾਲ ਵੀ ਜਿਹੜੇ ਬੂਟਿਆਂ ਨੂੰ ਕੋਰੇ ਤੋਂ ਬਚਾਇਆ ਜਾ ਸਕਦਾ ਹੈ। ਤੇ ਕਿਸਾਨ ਵੀਰੋ, ਇੱਕ ਦੇਸੀ ਖਾਦ ਵੀ ਇਹਨਾਂ ਦਿਨਾਂ ਦੇ ਵਿੱਚ ਬੂਟਿਆਂ ਨੂੰ ਪਾਉਣਾ ਜ਼ਰੂਰੀ ਹੈ, ਤੇ ਦੇਸੀ ਖਾਦ ਪਾਉਣ ਨਾਲ ਵੀ ਜਿਹੜਾ ਧਰਤੀ ਦਾ ਟੈਂਪਰੇਚਰ ਹੈ ਥੋੜ੍ਹਾ ਵੱਧ ਜਾਂਦਾ ਤੇ ਬੂਟਿਆਂ ਦੇ ਜਿਹੜੇ ਖੁਰਾਕੀ ਤੱਤ ਨੇ ਉਹ ਪੂਰੇ ਹੋ ਜਾਂਦੇ ਨੇ। ਤੇ ਇਸ ਕਰਕੇ ਕਿਸਾਨ ਵੀਰੋ, ਇਹਨਾਂ ਦਿਨਾਂ ਦੇ ਵਿੱਚ ਜਿਹੜੇ ਕਿਸਾਨ ਵੀਰਾਂ ਨੇ ਆਲੂ ਲਾਏ ਨੇ, ਜਿੱਦੇ ਕੋਰਾ ਪੈਣ ਦੇ ਚਾਂਸ ਨੇ ਤੇ ਉਸ ਦਿਨ ਸਾਨੂੰ ਹਲਕਾ ਜਿਹਾ ਪਾਣੀ ਲਾ ਕੇ ਤੇ ਸਾਡੇ ਜਿਹੜੇ ਆਲੂ ਨੇ ਉਹ ਵੀ ਕੋਰੇ ਤੋਂ ਬਚਾਏ ਜਾ ਸਕਦੇ ਨੇ।